ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜਦੋਂ ਆਪਾਂ ਸੰਸਾਰ ਦੇ ਵਿੱਚ ਇੱਧਰ ਖੇਡਣ ਵਾਸਤੇ ਆਉਂਦੇ ਹਾਂ ਤਾਂ ਇੱਥੇ ਸਾਨੂੰ ਰਿਸ਼ਤੇ ਬਖਸ਼ੇ ਜਾਂਦੇ ਨੇ। ਰਿਸ਼ਤਿਆਂ ਦੀ ਜਿਹੜੀ ਡੋਰੀ ਅਜਿਹੀ ਹੁੰਦੀ ਹੈ, ਜੇ ਉਹਨਾਂ ਨੂੰ ਆਪਾਂ ਆਪਣੀ ਮੱਤ ਦੁਆਰਾ ਜ਼ਿਆਦਾ ਖਿੱਚੀਏ ਤਾਂ ਉਹ ਅੰਦਰੋਂ ਆਪਣੇ ਤੋਂ ਹੋਰ ਦੂਰ ਹੁੰਦੇ ਜਾਂਦੇ ਨੇ। ਜਿੰਨਾ ਆਪਣੇ ਅੰਦਰੋਂ ਖੋਜ ਕਰਕੇ ਆਪਾਂ ਸੱਚ ਲੱਭਾਂਗੇ, ਓਨਾ ਹੀ ਉਹ ਰਿਸ਼ਤੇ ਉਲਟਾ ਸ਼ਾਂਤ ਹੋ ਜਾਣਗੇ। ਤੇ ਸਾਰਿਆਂ ਦੇ ਮਨਾਂ ਨੂੰ ਆਪਾਂ ਸ਼ਾਂਤ ਕਰਨਾ ਹੈ, ਇਸ ਕਰਕੇ ਆਪਾਂ ਇੱਥੇ ਆਏ ਹਾਂ, ਤਾਂ ਹੀ ਭਗਤੀ ਕਰਦੇ ਹਾਂ। ਇਸ ਵਿੱਚ ਇਹ ਦੋ ਰਾਏ ਨਹੀਂ ਕਿ ਸਰੀਰ ਰੂਪ ਵਿੱਚ ਆਪਾਂ ਕਿਸੇ ਤੋਂ ਨੇੜੇ ਤੇ ਕਿਸੇ ਤੋਂ ਦੂਰ ਹੋ ਜਾਣਾ ਇੱਕ ਮਹਿਜ਼ ਖੇਲ ਹੈ, ਇਹ ਮਾਲਕ ਦੀ ਖੇਲ ਹੈ, ਕਿਉਂਕਿ ਜੋ ਆਇਆ ਨਾਸ਼ਵਾਨ ਹੈ, ਇੱਥੋਂ ਜਾਏਗਾ। ਇਸ ਕਰਕੇ ਮਹਾਰਾਜ ਕਹਿੰਦੇ, ਕਰਮ ਐਸੇ ਕਰੋ ਕਿ ਆਪਾਂ ਇੱਕ ਦੂਜੇ ਦੇ ਨੇੜੇ ਆ ਜਾਈਏ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਇਸ ਨੂੰ ਸਮਝਣਾ ਆਪਾਂ ਨੇ। ਜੇ ਤਾਂ ਆਪਾਂ ਅਸਲ ਰਿਸ਼ਤਾ ਰੱਖਣਾ ਕਿਸੇ ਦੇ ਨਾਲ, ਤਾਂ ਉਹਦੇ ਨਾਲ ਆਪਾਂ ਨੂੰ ਸਵਾਸਾਂ ਦਾ ਧਨ ਜਮ੍ਹਾਂ ਕਰਾਉਣਾ ਪਏਗਾ ਨਿਰਗੁਣ ਦੇ ਖਜ਼ਾਨੇ ਦੇ ਵਿੱਚ, ਜਿੱਥੋਂ ਆਪਾਂ ਆਏ ਹਾਂ। ਕਿਉਂਕਿ ਜਦੋਂ ਆਪਾਂ ਉਹਨਾਂ ਨਾਲ ਬੈਠ ਕੇ ਸਿਮਰਨ ਕਰਾਂਗੇ, ਆਪਣਾ ਉਹਨਾਂ ਦਾ ਨੇੜੇ ਦਾ ਸੰਬੰਧ ਬਣ ਜਾਏਗਾ ਤੇ ਫਿਰ ਸਾਨੂੰ ਭੇਤ ਆਏਗਾ ਵੀ ਇਹ ਜਿਹੜਾ ਸਰੀਰ ਮਿਲਿਆ ਸੀ, ਇਹ ਵੀ ਤਾਂ ਸਵਾਸਾਂ ਦਾ ਧਨ ਜਮ੍ਹਾਂ ਕਰਾ ਕੇ ਮਿਲਿਆ ਸੀ, ਇਸੇ ਕਰਕੇ ਤਾਂ ਆਪਾਂ ਇੱਥੇ ਆਏ ਹਾਂ। ਪਰ ਜਦੋਂ ਹੁਣ ਆ ਗਏ ਇਸ ਸਰੀਰ ਦੇ ਵਿੱਚ ਖੇਡਣ ਵਾਸਤੇ, ਜਦੋਂ ਮਨ ਆ ਗਿਆ, ਤਾਂ ਇਸ ਕਰਕੇ ਇੱਥੇ ਆ ਕੇ ਮਨ ਨੂੰ ਸਵਾਸ ਸਵਾਸ ਸਿਮਰਨ ਕਰਨਾ ਪੈਣਾ। ਸਿਮਰਨ ਕਰਕੇ ਹੀ ਇਹ ਆਪਣੇ ਸਾਰੇ ਸੰਜੋਗੀਆਂ ਦੇ ਨਾਲ ਨੇੜੇ ਦਾ ਸੰਬੰਧ ਬਣਾ ਲਏਗਾ ਤੇ ਉਹਨੂੰ ਪਤਾ ਚੱਲ ਜਾਏਗਾ ਵੀ ਸਾਰੇ ਹੀ ਮਨ ਅਕਾਲ ਪੁਰਖ ਦੇ ਘਰੋਂ ਆਏ ਹੋਏ ਹੈ ਤੇ ਉਹਨਾਂ ਦਾ ਨੇੜੇ ਦਾ ਸੰਬੰਧ ਅਕਾਲ ਪੁਰਖ ਦੇ ਨਾਲ ਅਭੇਦ ਹੋਣਾ ਹੀ ਹੈ। ਇਸ ਕਰਕੇ ਆਪਾਂ ਸਾਰਿਆਂ ਨੂੰ ਨਾਮ ਜਪਣ ਦੀ ਪ੍ਰੇਰਨਾ ਦੇਣੀ ਹੈ, ਆਪ ਵੀ ਜਪਣਾ ਹੈ ਤੇ ਹੋਰਾਂ ਨੂੰ ਵੀ ਜਪਾਉਣਾ ਹੈ। ਸੋ ਇੰਨੇ ਕੁ ਬਚਨ ਕਰਦੇ ਹੋਏ ਅੱਖਰ ਵੱਧ ਘੱਟ ਹੋ ਜਾਂਦਾ ਹੈ। ਆਪ ਜੀ ਸੰਗਤ ਬਖਸ਼ ਲਓ ਕੋ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।